ਦਿਨ ਆਪਾਂ ਅੱਜ ਮਨਾ ਰਹੇ ਹਾਂ। ਸੰਗਤ ਜੀ, ਆਓ ਥੋੜਾ ਜਿਹਾ ਉਹਨਾਂ ਗੁਰਸਿੱਖਾਂ ਨੂੰ, ਤਿੰਨ ਗੁਰਸਿੱਖ ਜਿਨ੍ਹਾਂ ਨੇ ਹਜ਼ੂਰ ਦੇ ਸਨਮੁਖ ਸ਼ਹਾਦਤ ਦਾ ਜਾਮ ਪੀਤਾ, ਉਹਦੇ ਵਿੱਚ ਸਨਮਾਨਯੋਗ ਭਾਈ ਸਾਹਿਬ ਭਾਈ ਮਤੀ ਦਾਸ ਜੀ, ਸਨਮਾਨਯੋਗ ਭਾਈ ਸਾਹਿਬ ਭਾਈ ਸਤੀ ਦਾਸ ਜੀ ਤੇ ਸਨਮਾਨਯੋਗ ਭਾਈ ਸਾਹਿਬ ਭਾਈ ਦਿਆਲਾ ਜੀ। ਕੱਲ ਅੱਗੇ ਅਰਜ਼ ਕਰਾਂਗਾ, ਬਾਬਾ ਜੀ ਵੀ ਰੋਜ਼ਾਨਾ ਉਹ ਲੜੀਵਾਰ ਕਥਾ ਸ਼ਹਾਦਤ ਦੀ ਸੁਣਾ ਰਹੇ ਨੇ, ਉਹ ਤਵਾਰੀਖੀ ਗ੍ਰੰਥ ਵਿੱਚੋਂ। ਹਜ਼ੂਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਇੱਥੇ ਆਏ ਨੇ ਜੀ, ਉਸ ਵਕਤ ਜਿਹੜਾ ਕਾਜ਼ੀ ਸੀ ਉਹਦਾ ਨਾਮ ਕਾਜ਼ੀ ਅਬਦੁਲ ਵਾਹਬ ਵੋਹਰਾ ਸੀ। ਇੱਥੋਂ ਦਾ ਜਿਹੜਾ ਦਰੋਗਾ ਸੀ ਉਹਦਾ ਨਾਮ ਅਬਦੁੱਲਾ ਸੀ। ਇੱਥੋਂ ਦਾ ਜਿਹੜਾ ਸ਼ਾਹੀ ਜਲਾਦ ਸੀ ਉਹ ਸਮਾਣੇ ਦਾ ਜਗੀਰਦਾਰ ਸੀ, ਉਹਦਾ ਨਾਮ ਜਲਾਲੂਦੀਨ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਿੰਜਰੇ ਦੇ ਵਿੱਚ ਬੰਦ ਨੇ ਕੋਤਵਾਲੀ ਵਿੱਚ। ਸਤਿਗੁਰਾਂ ਨੂੰ ਤਸੀਹੇ ਦਿੱਤੇ ਗਏ। ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਤਸੀਹਿਆਂ ਨੂੰ ਦੇਖ ਕੇ ਜੋ ਸਾਡੇ ਪੁਰਾਣੇ ਸਰੋਤ ਦੱਸਦੇ ਆ, ਭਾਈ ਸਾਹਿਬ ਭਾਈ ਮਤੀ ਦਾਸ ਜੀ ਨੇ ਹਜ਼ੂਰ ਦੇ ਇਸ ਸਾਰੇ ਤਸੀਹੇ ਦੇਖੇ, ਸਿੱਖ ਤੋਂ ਜਰਿਆ ਨਹੀਂ ਗਿਆ। ਉਹਨੇ ਕਿਹਾ, ਮਹਾਰਾਜ ਆਪ ਜੀ ਹੁਕਮ ਕਰੋ, ਕਿਉਂਕਿ ਸਿੱਖ ਦਾ ਹਿਰਦਾ ਆਪਣੇ ਸਤਿਗੁਰੂ ਲਈ ਹਮੇਸ਼ਾ ਸਮਰਪਿਤ ਰਹਿੰਦਾ। ਮਹਾਰਾਜ ਆਪ ਜੀ ਹੁਕਮ ਕਰੋ। ਕਿੱਡੀ ਵੱਡੀ ਸਮਰੱਥਾ ਹੋਵੇਗੀ ਸਿੱਖ 'ਚ, ਇਹ ਸਾਰੇ ਸਰੋਤ ਮੰਨਦੇ ਨੇ ਪੁਰਾਣੇ ਕਿ ਮਹਾਰਾਜ ਆਪ ਹੁਕਮ ਕਰੋ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੇ ਸ਼ਬਦ ਕਹੇ ਕਿ ਤੁਹਾਡੇ ਕੋਲ ਸਿਰਫ ਇੱਕ ਬੂੰਦ ਹੈ, ਸਮੁੰਦਰ ਅਸਗਾ ਇੱਕ ਪਾਸੇ ਹੈ, ਅਸੀਂ ਇਹੋ ਜਿਹੀ ਕਰਾਮਾਤ, ਇਹੋ ਜਿਹਾ ਨਾਟਕ ਚੇਟਕ ਨਹੀਂ ਦਿਖਾਣੇ। ਤਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ, ਨਾਟਕ ਚੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੈ ਆਵਤ ਲਾਜਾ। ਕਾਜੀ ਨੇ ਸੁਣਿਆ ਹੈ, ਹਾਕਮਾਂ ਨੇ ਸੁਣਿਆ ਕਿ ਸਿੱਖ ਕੋਲ ਇੰਨੀ ਤਾਕਤ ਹੈ, ਕਰਾਮਾਤ ਦਿਖਾ ਸਕਦਾ ਹੈ। ਪਿਆਰਿਓ, ਉਹ ਆ ਜਿਹੜਾ ਦਸ ਨਵੰਬਰ ਸੀ ਜੋ ਅਸੀਂ ਪੜ੍ਹਦੇ ਹਾਂ, ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਆਹ ਚੌਂਕ ਚਾਂਦਨੀ ਜਿੱਥੇ ਆਪ ਸੰਗਤ ਬੈਠ ਕੇ ਨਤਮਸਤਕ ਹੁੰਦੇ ਹੋ, ਕੀਰਤਨ ਕਰ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਭਾਈ ਸਾਹਿਬ ਜੀ ਨੂੰ ਬਾਹਰ ਲਿਆਂਦਾ ਗਿਆ। ਇੱਥੇ ਮਹਿਮਾ ਪ੍ਰਕਾਸ਼ ਗ੍ਰੰਥ ਸੂਰਜ ਪ੍ਰਕਾਸ਼ ਤੋਂ ਪਹਿਲਾਂ ਦਾ ਹੈ ਜੀ, ਉਹਦੇ ਵਿੱਚ ਵੀ ਇਸ ਘਟਨਾ ਨੂੰ ਬੜੀ ਇਹ ਭਾਵੇਂ ਸੰਖੇਪ ਲਿਖਿਆ, ਪਰ ਉਹਨਾਂ ਨੇ ਆਰੇ ਦਾ ਜ਼ਿਕਰ ਕੀਤਾ। ਭਾਈ ਸਾਹਿਬ ਜੀ ਲਈ ਫਤਵਾ ਕੀ ਲਾਇਆ ਗਿਆ ਕਿ ਜਾਂ ਇਸਲਾਮ ਕਬੂਲ ਕਰ ਲਓ ਜਾਂ ਕਰਾਮਾਤ ਦਿਖਾਓ, ਜੇ ਇਸਲਾਮ ਤੇ ਕਰਾਮਾਤ ਨਹੀਂ ਤੇ ਤੁਹਾਨੂੰ ਆਰੇ ਦੇ ਥੱਲੇ ਰੱਖ ਕੇ ਚੀਰ ਕੇ ਦੋ ਫਾੜ ਕਰ ਦਿੱਤਾ ਜਾਏਗਾ।
ਕਹਿਣਾ ਸਟੇਜ ਤੇ ਬਹੁਤ ਸੌਖਾ ਹੈ ਜੀ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਉਹ ਸਿਦਕ ਵਾਲੇ ਸਿੱਖ ਨੇ ਕਿਹਾ ਕਿ ਨਾ ਕਰਾਮਾਤ ਨਾ ਇਸਲਾਮ, ਮੈਨੂੰ ਮੌਤ ਕਬੂਲ ਹੈ, ਮੈਂ ਮੌਤ ਨੂੰ ਸਵੀਕਾਰ ਕਰਨਾ ਹਾਂ। ਪਰ ਸੰਗਤ ਜੀ, ਕਿਸੇ ਦਿਨ ਫਿਰ ਸਮਾਂ ਮਿਲਿਆ, ਇਸ ਸਾਰੇ ਪਰਿਵਾਰ ਦਾ ਪਿਛੋਕੜ ਕੀ ਹੈ? ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸਨ ਨਾ, ਉਹਨਾਂ ਦਾ ਨਾਮ ਭਾਈ ਗੌਤਮ ਦਾਸ ਸੀ। ਉਹ ਸਿੱਖੀ ਚ ਆਏ ਸਨ। ਇਹ ਭਾਈ ਪਰਾਗਾ ਜੀ ਦੇ ਖਾਨਦਾਨ ਵਿੱਚੋਂ ਨੇ ਭਾਈ ਸਾਹਿਬ ਭਾਈ ਮਤੀ ਦਾਸ ਜੀ। ਗੁਰਮੁਖੋ, ਭਾਈ ਮਤੀ ਦਾਸ, ਸਤੀ ਦਾਸ ਦੋਨੋਂ ਭਰਾ। ਭਾਈ ਮਤੀ ਦਾਸ ਨੂੰ ਲਿਖਦੇ ਨੇ ਇਹ ਦਰਬਾਰੀ ਦੀਵਾਨ ਹੈ, ਤੇ ਭਾਈ ਸਤੀ ਦਾਸ ਜੀ ਨੂੰ ਦੱਸਦੇ ਨੇ ਇਹ ਘਰਬਾਰੀ ਦੀਵਾਨ ਹੈ। ਇਹਦਾ ਮਤਲਬ ਸਤਿਗੁਰਾਂ ਦੇ ਘਰ ਦੀ ਸੇਵਾ ਸੰਭਾਲ ਭਾਈ ਸਤੀ ਦਾਸ ਕਰਦੇ ਆ। ਬੰਸਾਵਲੀ ਨਾਮਾ ਲਿਖਦਾ ਹੈ ਕਿ ਜਿਹੜੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਧਰਤੀ ਤੇ ਕੀਤੇ, ਭਾਈ ਸਤੀ ਦਾਸ ਉਹਨਾਂ ਨੂੰ ਫਾਰਸੀ ਵਿੱਚ ਲਿਖਦੇ ਰਹੇ ਆ। ਜਿਹੜੇ ਬਚਨ ਬਿਲਾਸ ਇੱਥੇ ਹੋਏ, ਉਹ ਫਾਰਸੀ ਵਿੱਚ ਭਾਈ ਸਾਹਿਬ ਨੇ ਲਿਖੇ। ਬਹੁਤ ਵਿਦਵਾਨ ਸਨ ਭਾਈ ਸਤੀ ਦਾਸ, ਪਰ ਹਕੂਮਤ ਨੇ ਭਾਈ ਸਾਹਿਬ ਭਾਈ ਸਤੀ ਦਾਸ ਤੋਂ ਉਹ ਸਾਰੇ ਹਜ਼ੂਰ ਦੇ ਬਚਨ ਖੋਹ ਲਏ। ਭਾਈ ਸਾਹਿਬ ਭਾਈ ਮਤੀ ਦਾਸ ਜੀ ਲਈ ਉਹਨਾਂ ਕਿਹਾ ਮੈਨੂੰ ਮੌਤ ਸਵੀਕਾਰ ਹੈ। ਪਿਆਰਿਓ, ਆਹ ਚੁਰਸਤਾ ਜਿੱਥੇ ਤੁਸੀਂ ਰੋਜ਼ ਦਰਸ਼ਨ ਕਰਦੇ ਹੋ, ਇਹ ਥਾਵਾਂ ਸਿਮਰਨ ਕਰਨ ਵਾਸਤੇ ਹੁੰਦੀਆਂ ਨੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਕਿ ਸਾਡੇ ਗੁਰਦੁਆਰੇ ਕੇਵਲ ਇਤਿਹਾਸਕ ਥਾਂ ਨਹੀਂ, ਇਤਿਹਾਸਕ ਹਨ, ਪਰ ਇਸ ਤੋਂ ਅੱਗੇ ਲਾਲ ਕਿਲ੍ਹਾ ਜੀ, ਇਤਿਹਾਸਕ ਹੈ ਇਤਿਹਾਸ ਲਾਲ ਕਿਲ੍ਹੇ ਦਾ, ਪਰ ਇਤਿਹਾਸ ਦੇ ਨਾਲ ਨਾਲ ਇਹ ਸਪਿਰਚੁਅਲ ਨਹੀਂ। ਇਹ ਯਾਦ ਰੱਖਿਓ, ਲਾਲ ਕਿਲ੍ਹਾ ਇਹ ਸਪਿਰਚੁਅਲ ਨਹੀਂ, ਸਪਿਰਚੁਅਲ ਚਾਂਦਨੀ ਚੌਂਕ ਤੇ ਸੀਸਗੰਜ ਹੈ। ਤਾਜ ਮਹਿਲ ਇਤਿਹਾਸਕ ਥਾਂ ਹੈ, ਉਸ ਤਾਜ ਮਹਿਲ ਵਿੱਚ ਕਬਰਾਂ ਨੇ, ਪਰ ਤਾਜ ਮਹਿਲ ਸਪਿਰਚੁਅਲ ਨਹੀਂ। ਉਸੇ ਸਮੇਂ ਨੇੜੇ ਤੇੜੇ ਬਣਿਆ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ, ਜਿਹੜੀ ਰੂਹਾਨੀਅਤ ਉੱਥੇ ਪਈ ਉਹ ਤਾਜ ਮਹਿਲ ਕੋਲ ਹੈਗੀ ਹੈ ਜੀ। ਜਿਹੜੀ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਨਾ, ਅਸੀਂ ਐਵੇਂ ਨਾ ਸਮਝੀਏ। ਹੁਣ ਤੁਸੀਂ ਸਾਰੇ ਥੱਲੇ ਜਾਂਦੇ ਹੋ ਜੀ, ਮੈਂ ਵੀ ਜਾਣਾ, ਪਿੱਛੋਂ ਲੰਘ ਕੇ ਮੱਥਾ ਟੇਕਦੇ ਹੋ, ਕਿਹਨੂੰ ਟੇਕਦੇ ਹੋ ਜੀ? ਚਲੋ ਭਾਵੇਂ ਪ੍ਰਬੰਧਕਾਂ ਨੇ ਮਹਾਰਾਜ ਦਾ ਸਰੂਪ ਰੱਖਿਆ, ਗੱਲ ਵੱਖਰੀ ਕਿ ਕੋਈ ਭੈ ਹੋਣਾ। ਇਸ ਥਾਂ ਨੂੰ ਅਸੀਂ ਮਹਾਰਾਜ ਤੇ ਮੱਥਾ ਉੱਤੇ ਟੇਕ ਦਿੱਤਾ, ਸਾਰਿਆਂ ਟੇਕਿਆ। ਥੱਲੇ ਯਾਦ ਰੱਖਿਓ, ਮੈਂ ਕੌੜਾ ਸੱਚ ਕਹਿਣ ਲੱਗਾ, ਆਪਾਂ ਇਸ ਕਰਕੇ ਨਹੀਂ ਮੱਥਾ ਟੇਕਣ ਜਾ ਰਹੇ ਕਿ ਸਵਰੂਪ ਹੈ, ਅਸੀਂ ਇਸ ਕਰਕੇ ਮੱਥਾ ਟੇਕਣ ਜਾ ਰਹੇ ਹਾਂ ਇੱਥੇ ਮੇਰੇ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸ਼ਹੀਦ ਹੋਣ ਤੋਂ ਪਹਿਲਾਂ ਬੈਠੇ ਸਨ। ਇਸ ਥਾਂ ਨੂੰ ਦੁਨੀਆ ਦੀਆਂ ਜਠੇਰਿਆਂ ਦੀਆਂ ਥਾਵਾਂ ਨਾਲ ਮਤ ਤੁਲਨਾ ਦਈਏ।
ਜਿੱਥੇ ਸਤਿਗੁਰੂ ਸ਼ਹਾਦਤ ਦਾ ਜਾਮ ਪੀਂਦੇ ਨੇ। ਯਾਦ ਰੱਖਿਓ, ਇੱਕ ਸਿਮਰਨ ਇਕਾਗਰਤਾ ਤੋਂ ਬਿਨਾਂ ਨਹੀਂ ਹੋ ਸਕਦਾ ਤੇ ਦੂਸਰੀ ਸ਼ਹਾਦਤ ਇਕਾਗਰਤਾ ਤੋਂ ਬਿਨਾਂ ਨਹੀਂ ਹੋ ਸਕਦੀ। ਇਕਾਗਰ ਹਿਰਦਾ ਹੀ ਟਿਕਦਾ ਹੁੰਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਫ਼ਰ ਹੀ ਸਾਡੇ ਇੱਕ ਵਿਦਵਾਨ ਨੇ ਲਿਖਿਆ ਸੀ, ਉਹ ਕਹਿੰਦਾ ਹੈ ਕਿ ਸਿਮਰਨ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਫ਼ਰ ਹੈ ਮੇਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ। ਇਹ ਕੈਲੀਫੋਰਨੀਆ ਯੂਨੀਵਰਸਿਟੀ 'ਚ ਇੱਕ ਵਿਦਵਾਨ ਸਨ, ਨਿਓਲ ਕਿੰਗ ਜੀ ਗੋਰਾ, ਉਹਦੀ ਮੈਨੂੰ ਦੋ ਸਤਰਾਂ ਬੜੀਆਂ ਚੰਗੀਆਂ ਲੱਗੀਆਂ। ਉਹ ਕਹਿੰਦਾ, ਇਹ ਸ਼ਬਦ ਸੁਣਿਓ, ਕਹਿੰਦਾ ਮਾਨਵਤਾ ਦੇ ਇਤਿਹਾਸ ਵਿੱਚ, ਲਫ਼ਜ਼ ਉਹਦੇ ਸੁਣਨ ਵਾਲੇ, ਡੇਢ ਕੁ ਤੁਕ ਚੋਂ ਗੱਲ ਆ, ਬੰਦਾ ਕਰ ਗਿਆ ਸਤਰ 'ਚ ਗੱਲ। ਕਹਿੰਦਾ ਮਾਨਵਤਾ ਦੇ ਇਤਿਹਾਸ ਵਿੱਚ, ਜਿੱਦਣ ਦੀ ਮਾਨਵਤਾ ਮਨੁੱਖ ਬਣਿਆ, ਮਾਨਵਤਾ ਦੇ ਇਤਿਹਾਸ ਵਿੱਚ ਮਨੁੱਖੀ ਹੱਕਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਾਉਣ ਵਾਲਾ ਸੇਵਕ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ। ਜਿਸ ਦਿਨ ਦਾ ਮਾਨਵਤਾ ਦੀ ਹਿਸਟਰੀ ਹੈ, ਇਸ ਹਿਸਟਰੀ ਵਿੱਚ ਮਨੁੱਖ ਦੇ, ਇਉਂ ਕਹਿ ਲਓ ਬੰਦੇ ਦੇ ਵਜੂਦ ਤੋਂ ਲੈ ਕੇ ਅੱਜ ਤੱਕ ਜੇ ਮਨੁੱਖੀ ਹੱਕਾਂ ਦੀ ਖਾਤਰ ਕਿਸੇ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਸੰਗਤ ਜੀ, ਭਾਈ ਮਤੀ ਦਾਸ ਗੁਰੂ ਕੇ ਦੀਵਾਨ ਸਨ। ਸਾਡੇ ਇਤਿਹਾਸਕ ਗ੍ਰੰਥ ਵਿੱਚ ਲਿਖਿਆ ਹੈ, ਮਤੀ ਦਾਸ ਗੁਰ ਕੋ ਦੀਵਾਨ, ਸਿੱਖੀ ਮੈਂ ਪੂਰਨ ਪਰਵਾਨ। ਇੱਕ ਪਾਸੇ ਦੀਵਾਨ ਨੇ ਗੁਰੂ ਘਰ ਦੇ, ਦੂਜੇ ਪਾਸੇ ਸਿੱਖੀ ਦੇ ਸਿਖਰ ਤੇ ਨੇ ਭਾਈ ਮਤੀ ਦਾਸ ਜੀ। ਪਿਆਰਿਓ, ਲੋਕਾਂ ਦਾ ਹਜੂਮ ਬੜਾ ਇਕੱਠਾ ਹੋਇਆ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਉਦਣ ਵੀ ਹਜੂਮ ਬੜਾ ਇਕੱਠਾ ਹੋਇਆ, ਡੌਂਡੀ ਪਟਵਾਈ ਗਈ, ਪਰ ਫਰਕ ਹੈ ਨਾ ਜੀ, ਜਿਨ੍ਹਾਂ ਨੇ ਹਜੂਮ ਇਕੱਠਾ ਕੀਤਾ ਸੀ ਉਸ ਸਰਕਾਰ ਦਾ, ਉਸ ਹਕੂਮਤ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਜਿਨ੍ਹਾਂ ਦੀ ਖਾਤਰ ਜਿਹਨੂੰ ਸੰਗਤ ਜੀ ਲੱਕੜਾਂ ਲਿਆਂਦੀਆਂ ਗਈਆਂ, ਗੇਲੀਆਂ ਸ਼ਬਦ ਵਰਤਦੇ ਨੇ, ਗੇਲੀਆਂ ਸ਼ਬਦ ਬਾਰੇ ਸ਼ਤੀਰ ਜਿਹਨੂੰ ਕਹਿੰਦੇ ਸਨ, ਕਈ ਫੱਟੇ ਸ਼ਬਦ ਵਰਤਦੇ ਨੇ। ਭਾਈ ਸਾਹਿਬ ਜੀ ਨੂੰ ਅੱਗੇ ਤੇ ਪਿੱਛੇ, ਕਿਉਂਕਿ ਸਰੀਰ ਹਿੱਲੇ ਨਾ, ਅੱਗੇ ਵੀ ਇੱਥੋਂ ਤੱਕ ਜੀ ਗੋਡਿਆਂ ਤੱਕ ਮੈਂ ਸ਼ਬਦ ਵਰਤਾਂ, ਖਾਸ ਕਰਕੇ ਪੇਟ ਤੱਕ, ਉਹਨਾਂ ਨੇ ਅੱਗੇ ਪਿੱਛੇ ਲੱਕੜਾਂ ਘੁੱਟ ਲਾ ਦਿੱਤੀਆਂ। ਭਾਈ ਸਾਹਿਬ ਜੀ ਨੂੰ ਲੱਕੜਾਂ ਦੇ ਵਿੱਚ ਖੜਿਆ ਕਰ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦਾ ਪਿੰਜਰਾ ਬਾਹਰ ਲਿਆਂਦਾ ਗਿਆ। ਭਾਈ ਮਤੀ ਦਾਸ ਨੂੰ ਫਿਰ ਕਾਜੀ ਕਹਿੰਦਾ ਹੈ ਕਿ ਅਜੇ ਵੀ ਮੌਕਾ ਹੈ, ਜੇ ਇਸਲਾਮ ਕਬੂਲ ਕਰੋਗੇ ਛੱਡ ਦਿੱਤੇ ਜਾਓਗੇ, ਸੁੱਖ ਮਾਣੋਗੇ, ਜੇ ਨਹੀਂ ਤੇ ਮੌਤ। ਭਾਈ ਸਾਹਿਬ ਦੀ ਰਸਨਾ ਤੋਂ ਬੋਲ ਸਨ ਕਿ ਮੈਨੂੰ ਸਿੱਖੀ ਪਿਆਰੀ ਹੈ, ਮੈਨੂੰ ਸਤਿਗੁਰੂ ਪਿਆਰੇ ਨੇ, ਮੈਨੂੰ ਆਪਣਾ ਦੀਨ ਪਿਆਰਾ ਹੈ, ਮੈਨੂੰ ਮੌਤ ਦਾ ਕੋਈ ਭੈ ਨਹੀਂ। ਕਾਜੀ ਨੇ ਕਿਹਾ ਇੱਕੋ ਦਮ ਨਹੀਂ ਮਾਰਨਾ, ਆ ਦੰਦੇ ਤੁਹਾਡੇ ਸਿਰ ਤੋਂ ਪੈਰਾਂ ਤੱਕ ਚੱਲਣਗੇ, ਜਿਸਮ ਨੂੰ ਦੋ ਫਾੜ ਕਰਾਂਗਾ। ਕਹਿਣ ਲੱਗੇ ਪਤਾ ਮੈਨੂੰ ਵੀ ਹੈ, ਫਿਰ ਅਖੀਰ ਤੋਂ ਉਹਨੇ ਪੁੱਛਿਆ, ਜੀ ਤੁਹਾਡੀ ਅੰਤਮ ਇੱਛਾ? ਅਸੀਂ ਸਾਰੇ ਇਸ ਗੱਲ ਨੂੰ ਸੁਣਾਉਂਦੇ ਹਾਂ ਜੀ, ਦੁਨੀਆ ਦੇ ਇਤਿਹਾਸ ਵਿੱਚ ਕੇਵਲ ਇੱਕੋ ਉਦਾਹਰਨ ਮਿਲੇਗੀ ਤੁਹਾਨੂੰ। ਅੰਤਮ ਇੱਛਾ ਕੀ? ਕਹਿ ਲੱਗੇ, ਅੰਤਮ ਇੱਛਾ ਇਹ ਹੈ, ਤੂੰ ਮੇਰੇ ਸਿਰ ਤੇ ਆਰਾ ਚਲਾਈ ਤੇ ਮੇਰਾ ਮੁਖ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰ ਦੇ। ਜਿੱਥੇ ਹਜ਼ੂਰ ਪਿੰਜਰੇ 'ਚ ਨੇ ਉਧਰ ਮੁਖ ਕਰ ਦੇ, ਇੰਨਾ ਕੁ ਧਿਆਨ ਨਾਲ ਚਲਾਈ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਮੈਂ ਹਜ਼ੂਰ ਦਾ, ਜਿਵੇਂ ਬਾਬਾ ਜੀ ਨੇ ਵੀ ਕਿਹਾ, ਦਾਸ ਨੇ ਬੇਨਤੀ ਕੀਤੀ, ਸੰਗਤ ਜੀ ਕੱਲ੍ਹ ਨੂੰ ਜਿੱਥੇ ਵੀ ਤੁਸੀਂ ਆਪਣੇ ਘਰਾਂ ਵਿੱਚ, ਬਿਜ਼ਨਸ ਵਿੱਚ, ਦੁਕਾਨ 'ਚ ਪੰਦਰਾਂ ਮਿੰਟ ਜ਼ਰੂਰ ਕੱਢ ਲਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਲਈ ਜਪਜੀ ਸਾਹਿਬ ਦਾ ਪਾਠ ਸੋਹਰਾ ਸਮੁੱਚਾ ਸਿੱਖ ਜਗਤ ਕਰੇ, ਜਿੱਥੇ ਵੀ ਆਪਾਂ ਹੈ। ਭਾਈ ਸਾਹਿਬ ਜੀ ਦੇ ਸਿਰ ਤੇ ਆਰਾ ਚੱਲਣ ਲੱਗਾ। ਗੁਰਮੁਖੋ, ਗੁਰੂ ਤੇਗ ਬਹਾਦਰ ਸਾਹਿਬ ਪਿੰਜਰੇ 'ਚ ਦੇਖਦੇ ਪਏ ਆ, ਸਾਹਿਬ ਦੇ ਸੀਸ ਤੇ, ਭਾਈ ਸਾਹਿਬ ਦੇ ਸਿਰ ਤੇ ਆਰਾ ਹੈ। ਉਹ ਸਾਡੇ ਇੱਕ ਵਿਦਵਾਨ ਨੇ ਲਿਖਿਆ ਸੀ, ਉਹ ਕਹਿੰਦਾ ਜਲਾਦ ਨੇ ਪੁੱਛਿਆ, ਵੈਸੇ ਉਹਨੇ ਗੱਲ ਸ਼ਿੰਗਾਰੀ ਹੈ ਜੀ, ਕਹਿੰਦਾ ਵੀ ਆਰਾ ਕੇ ਇਸਲਾਮ, ਆਰਾ ਕੇ ਦੁਨਿਆਵੀ ਪਦਵੀ। ਭਾਈ ਸਾਹਿਬ ਨੇ ਕਿਹਾ ਦੁਨਿਆਵੀ ਤੌਰ ਤੇ ਬਹੁਤ ਸੁੱਖ ਮਾਣਿਆ, ਰੂਹਾਨੀ ਤੌਰ ਤੇ ਗੁਰੂ ਜੀ ਨੇ ਭਰ ਦਿੱਤਾ, ਪਰ ਅਜੇ ਤੱਕ ਆਰਾ ਨਹੀਂ ਦੇਖਿਆ। ਦੋ ਕੁ ਦੰਦੇ ਚਲਾ ਦੇ। ਕਿਹਾ ਜਾਂਦਾ ਭਾਈ ਸਾਹਿਬ ਦੇ ਸੀਸ ਤੇ ਆਰਾ ਰੱਖ ਕੇ ਜਦੋਂ ਦੋ ਕੁ ਦੰਦੇ ਚਲਾਏ, ਅੰਦਰ ਗਏ, ਗੁਰਮੁਖੋ ਖੋਪੜੀ ਦੇ ਵਿੱਚੋਂ ਜਿਵੇਂ ਚਸ਼ਮਾ ਫੁੱਟਦਾ ਪਾਣੀ ਦਾ, ਭਾਈ ਸਾਹਿਬ ਦੀ ਖੋਪੜੀ ਦੇ ਵਿੱਚੋਂ ਖੂਨ ਦਾ ਚਸ਼ਮਾ ਫੁੱਟ ਪਿਆ। ਹੁਣ ਅਸੀਂ ਤੇ ਇੱਕ ਮਿੰਟ 'ਚ ਕਹਿ ਦਿਆਂਗੇ ਜੀ ਦੋ ਫਾੜ ਹੋ ਗਿਆ। ਪਿਆਰੋ, ਉਹ ਖੂਨ ਦਾੜ੍ਹੀ ਤੇ, ਉਹ ਥੱਲੇ ਲੱਕੜਾਂ ਤੇ ਜਾ ਰਿਹਾ, ਕਿਉਂਕਿ ਜਕੜੇ ਹੋਏ ਨੇ ਲੱਕੜਾਂ 'ਚ, ਦਾੜ੍ਹੇ ਤੇ। ਜਦੋਂ ਆਰਾ ਚਲਾ ਰਹੇ ਨੇ ਜਲਾਦ, ਉਸ ਦੇ ਆਪਣੇ ਖਿਆਲ ਨੇ, ਪਰ ਸੱਚੀ ਮੁੱਚੀ ਉਹ ਤਰਜਮਾਨੀ ਕਰ ਰਹੇ ਨੇ। ਉਹ ਲਿਖਦਾ, ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ। ਵਾਹ ਵਾਹ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਉਂਦਾ ਧਰਮ ਛੱਡਣਾ ਪਾਪ। ਟੁਕੜੇ ਇਸ ਸਰੀਰ ਦੇ ਕਰੋ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾ ਤੇਰਾ ਦੀਨ ਨਹੀਂ ਲੋੜ। ਅਗਲਾ ਬਚਨ, ਆਰਾ ਪਿਆਰਾ ਲਗਤ ਹੈ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਕਿ ਮੇਰੇ ਸਿਰ ਤੇ ਆਰਾ ਚੱਲੇ ਗੁਰਮੁਖੋ ਯਾਦ ਰੱਖਿਓ, ਸਤਿਗੁਰਾਂ ਨੇ ਬਾਣੀ 'ਚ ਬਚਨ ਕੀਤਾ ਹੈ ਕਿ ਆਰੇ ਨਾਲ ਤਨ ਕੱਟੇ ਜਾਂਦੇ ਨਾ, ਸਿਦਕ ਤੇ ਪ੍ਰੇਮ ਆਰੇ ਨਾਲ ਨਹੀਂ ਕੱਟੇ ਜਾਂਦੇ। ਅੱਗ ਜਿਸਮ ਨੂੰ ਸਾੜਦੀ ਹੈ, ਸ਼ਰਧਾ ਪ੍ਰੇਮ ਤੇ ਸਿਦਕ ਨੂੰ ਕੋਈ ਅੱਗ ਨਹੀਂ ਸਾੜ ਸਕਦੀ। ਚੇਤੇ ਰੱਖਿਓ, ਜਿਸਮ ਨੂੰ ਉਬਲਦੀ ਦੇਗ ਦਾ ਪਾਣੀ ਉਬਾਲ ਸਕਦਾ ਹੈ, ਪਰ ਅੰਦਰ ਵਾਲੀ ਸ਼ਰਧਾ ਤੇ ਪ੍ਰੇਮ ਨੂੰ ਦੁਨੀਆ ਦਾ ਕੋਈ ਤਪਦਾ ਹੋਇਆ ਪਾਣੀ ਗਾਲ ਨਹੀਂ ਸਕਦਾ, ਜਿਹੜੀ ਉਹਨਾਂ ਦੇ ਅੰਦਰ ਆਰਾ ਚੱਲਣ ਲੱਗ ਪਿਆ। ਪਰ ਇਸ ਗੱਲ ਨੂੰ ਮੈਂ ਅੱਜ ਤੁਹਾਨੂੰ ਬੇਨਤੀ, ਆਰੇ ਨੇ ਦੋ ਫਾੜ ਕੀਤਾ, ਨੱਕ ਤੋਂ ਲੈ ਕੇ ਜੀਭ ਦੋ ਟੁਕੜੇ ਹੋ ਗਈ। ਸਭ ਤੋਂ ਵੱਡੀ ਪਰਮਾਤਮਾ ਨੇ ਖੇਡ ਵਰਤਾਈ, ਦੋ ਟੁਕੜੇ। ਭਾਈ ਸੰਤੋਖ ਸਿੰਘ ਲਿਖਦੇ ਨੇ, ਅਰਧੋ ਉਰਧ ਚਰਾਏ ਸੋ ਡਾਰਾ, ਬਿਲਕੁਲ ਵਿਚਾਰ ਚਕਾਰੋ ਚੇਰ ਦਿੱਤਾ, ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾੜਾ, ਦੋ ਟੁਕੜੇ ਹੋ ਕੇ ਤਨ ਖੱਬੇ ਸੱਜੇ ਹੋ ਗਿਆ। ਹੋਇਆ ਕੀ ਜੀ, ਇਸ ਚੌਂਕ ਵਿੱਚ ਦੋਨੋਂ ਤਨ ਤੇ ਜਪਜੀ ਪੜ੍ਹੇ, ਦੋਨਾਂ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਦੋਨੋਂ ਤਨ ਤੇ ਜਪਜੀ ਪੜ੍ਹੈ, ਹੇਰਤ ਸਭ ਕਹੈ ਅਚਰਜ ਬੜੈ। ਲੋਕ ਵੇਖ ਵੇਖ ਕੇ ਹੈਰਾਨ ਨੇ ਕਿ ਦੋਨਾਂ ਟੁਕੜਿਆਂ ਦੇ ਵਿੱਚੋਂ ਮੇਰੇ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਆਵਾਜ਼ ਆ ਰਹੀ ਹੈ। ਪਰ ਮੈਂ ਕੋਈ ਉੱਤਰ ਦੇਣ ਲਈ ਨਹੀਂ, ਯਾਦ ਰੱਖਿਓ, ਮੈਂ ਅਰਜ਼ ਕੀਤੀ ਆਰੇ ਜਿਸਮ ਚੀਰਦੇ ਨੇ, ਸ਼ਬਦ ਨੂੰ ਆਰਾ ਨਹੀਂ ਚੀਰ ਸਕਦਾ, ਉਸ ਆਵਾਜ਼ ਨੂੰ ਆਰਾ ਨਹੀਂ ਚੀਰ ਸਕਦਾ। ਆ ਨੇੜੇ ਸਰਮਦ ਦੀ ਕਬਰ ਹੈ ਜੀ, ਇੱਥੇ ਤੁਹਾਨੂੰ ਪਤਾ ਹੋਣਾ, ਇੱਥੇ ਨੇੜੇ ਉਹਨੂੰ ਵੀ ਔਰੰਗਜ਼ੇਬ ਨੇ ਕਤਲ ਕਰਾਇਆ। ਭਾਈ ਸੰਤੋਖ ਸਿੰਘ ਨੇ ਬੜੀ ਡਿਟੇਲ ਦਿੱਤੀ ਗੁਰੂ ਹਰਰਾਏ ਸਾਹਿਬ ਦੇ ਜੀਵਨ ਵਿੱਚ ਉਹਦੀ। ਉਹਦੇ ਬਾਰੇ ਕਿਹਾ ਜਾਂਦਾ ਉਹ ਅਨਲ ਹੱਕ ਕਹਿੰਦਾ ਸੀ। ਜਦੋਂ ਉਹਦਾ ਸਿਰ ਕੱਟਿਆ ਗਿਆ, ਜਾਮਾ ਮਸਜਿਦ ਦੀਆਂ ਪੌੜੀਆਂ ਤੇ ਸਿਰ ਡਿੱਗੀ ਗਿਆ, ਨਾਲੇ ਅਨਲ ਹੱਕ ਦੀ ਆਵਾਜ਼ ਆਉਂਦੀ ਰਹੀ। ਇਹਨੂੰ ਥੋੜ੍ਹਾ ਜਿਹਾ ਹੋਰ ਧਿਆਨ ਨਾਲ ਸੁਣਿਓ ਕਿ ਸਿੱਖ ਦੇ ਜਿਸਮ ਵਿੱਚੋਂ ਜਪ ਦੀ ਆਵਾਜ਼ ਆਉਂਦੀ ਹੈ। ਆਧੁਨਿਕ ਤਰਕ ਵਾਲਾ ਮਨ ਕਹਿ ਸਕਦਾ ਜੀ ਨਹੀਂ, ਸਭ ਕੁਝ ਚਲਾ ਗਿਆ। ਪਰ ਮੈਂ ਕੱਲ੍ਹ ਤੁਹਾਨੂੰ ਇੱਕ ਬੇਨਤੀ ਕੀਤੀ ਸੀ, ਜੇਤੇ ਜੀ ਜੀਵੈ ਲੈ ਸਾਹ, ਜਿਵਾਲੇ ਤਾਂ ਕੇ ਅਸਾਹ। ਜੇ ਤੁਸੀਂ ਕਿਰਪਾ ਕਰੋ, ਸਵਾਸਾਂ ਤੋਂ ਬਿਨਾਂ ਵੀ ਆਵਾਜ਼ਾਂ ਆਉਂਦੀਆਂ ਨੇ। ਇੱਕ ਬਚਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੀ, ਪਹਿਲਾ ਸ਼ਲੋਕ ਹੀ ਇਹ ਹੈ। ਭਾਈ ਮਤੀ ਦਾਸ ਜੀ, ਮੈਂ ਕਹਿੰਦਾ ਜੇ ਕਿਸੇ ਪੁੱਛੇ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਲਾ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੁਮਾਰੇ, ਜੋ ਤਨ ਚੀਰੈ ਅੰਗ ਨਾ ਮੋਰੂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੂ। ਪਿਆਰਿਓ, ਉੱਥੇ ਸ਼ਬਦ ਵਰਤਿਆ ਕਿ ਤੇਰੀ ਪਿੱਠ ਨਹੀਂ ਚੰਗੀ ਲੱਗਦੀ, ਆਰਾ ਚੰਗਾ ਲੱਗਦਾ ਹੈ। ਸੱਚ ਏਵੇ ਇਸ ਸ਼ਬਦ ਦੀ ਪ੍ਰੈਕਟੀਕਲ ਵਿਆਖਿਆ ਚਾਂਦਨੀ ਚੌਂਕ ਵਿੱਚ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੇ ਕੀਤੀ ਹੈ ਕਿ ਆਰਾ ਪਿਆਰਾ ਲੱਗਦਾ ਹੈ। ਇੱਕ ਗੱਲ ਹੋਰ, ਜਿਹੜਾ ਪਹਿਲਾ ਸ਼ਲੋਕ ਆਪ ਜੀ ਪੜ੍ਹਦੇ ਹੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਚ ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਜੀਵਨ ਅਕਰ ਅਕਾਰਥ ਹੈ, ਵਿਅਰਥ ਹੈ। ਤੇ ਸਿਮਰਨ ਕਿਵੇਂ ਕਰੀਏ? ਕਹਿੰਦੇ ਇਸ ਤਰ੍ਹਾਂ ਸਿਮਰਨ ਕਰੋ ਕਿ ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ। ਪਹਿਲਾ ਬਚਨ ਇਹ ਹੈ ਨਾ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ, ਫਿਰ ਇੱਥੇ ਅਰਜ਼ ਹੈ ਮੱਛੀ ਦੇ ਤਾਂ ਟੁਕੜੇ ਵੀ ਹੋ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਇਸ ਗੱਲ ਦੀ ਪ੍ਰਵਾਨਗੀ ਦਿੰਦੇ ਆ ਕਿ ਮੱਛੀ ਦੇ ਟੁਕੜੇ ਹੋ ਜਾਣ, ਮੱਛੀ ਨੂੰ ਸਾੜ ਵੀ ਦਿੱਤਾ ਜਾਏ, ਤਪਾ ਵੀ ਦਿੱਤਾ ਜਾਏ, ਉਹ ਟੁਕੜੇ ਮਾਸਾਹਾਰੀ ਬੰਦਾ ਖਾ ਵੀ ਜਾਏ, ਉਹਦੇ ਟੁਕੜਿਆਂ ਦਾ ਵਜੂਦ ਖਤਮ ਹੋ ਜਾਏ, ਪਰ ਜਿਹਨੇ ਖਾਧਾ ਰਾਤ ਪਾਣੀ ਤਾਂ ਉਹ ਵੀ ਮੰਗਦਾ ਪਿਆ ਹੈ। ਇਹਦਾ ਮਤਲਬ ਇਸ ਗੱਲ ਨੂੰ ਸੁਣਿਓ, ਮੇਰੀ ਬੇਨਤੀ ਹੈ, ਇੱਥੇ ਬਖਸ਼ਿਸ਼ ਵਰਤੀ ਹੈ, ਇੱਥੇ ਜ਼ਮੀਨ ਤੇ ਟੁਕੜਿਆਂ ਵਿੱਚੋਂ ਜਪ ਦੀ ਆਵਾਜ਼ ਆਈ ਹੈ। ਸਤਿਗੁਰਾਂ ਦਾ ਬਚਨ ਹੈ, ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਭਾਈ ਸਾਹਿਬ ਜੀ ਦੇ ਆਰੇ ਨਾਲ ਚੀਰ ਕੇ ਦੋ ਟੁਕੜੇ ਕਰ ਦਿੱਤੇ ਗਏ। ਪਿੰਜਰੇ ਵਿੱਚੋਂ ਗੁਰੂ ਕੀਆਂ ਸਾਖੀਆਂ 'ਚ ਲਿਖਿਆ, ਇੱਕ ਆਵਾਜ਼ ਆਈ, ਧੰਨ ਸਿੱਖੀ। ਮੈਂ ਕਹਿੰਦਾ ਕਿੱਡੀ ਬਖਸ਼ਿਸ਼ ਕੀਤੀ ਹੋਵੇਗੀ ਸਤਿਗੁਰੂ ਨੇ ਉੱਧਰ ਕਿ ਸਿੱਖ ਸ਼ਹੀਦ ਹੋਇਆ ਤੇ ਆਵਾਜ਼ ਆਈ ਹੈ ਧੰਨ ਸਿੱਖੀ। ਉਸ ਤੋਂ ਬਾਅਦ ਭਾਈ ਦਿਆਲਾ ਜੀ ਨੇ ਜੀ ਕਹਿੰਦੇ ਜਦੋਂ ਭਾਈ ਸਾਹਿਬ ਜੀ ਨੂੰ ਚੀਰ ਦਿੱਤਾ, ਉਸ ਵਕਤ ਭਾਈ ਦਿਆਲ ਦਾਸ ਜੀ ਨੇ ਸ਼ਬਦ ਕਿਹਾ, ਕਹਿੰਦੇ ਤੁਸੀਂ ਸਿੱਖ ਦਾ ਜਿਸਮ ਨਹੀਂ ਚੀਰਿਆ, ਅੱਜ ਆਪਣੀਆਂ ਹਕੂਮਤ ਦੀਆਂ ਜੜ੍ਹਾਂ ਉੱਤੇ ਆਰਾ ਫੇਰ ਦਿੱਤਾ ਹੈ। ਭਾਈ ਸਾਹਿਬ ਭਾਈ ਦਿਆਲ ਦਾਸ ਜੀ ਹੁਕਮਨਾਮਿਆਂ 'ਚ ਦਿਆਲ ਦਾਸ ਨਾਮ ਹੈ ਜੀ। ਪਟਨਾ ਸਾਹਿਬ ਦੇ ਹੁਕਮਨਾਮਿਆਂ 'ਚ ਲਿਖਿਆ ਹੋਇਆ ਹੈ ਕਿ ਭਾਈ ਦਿਆਲ ਦਾਸ ਕਾ ਕਹਿਆ ਹੋਇਆ ਗੁਰੂ ਕਾ ਹੁਕਮ ਮੰਨਣਾ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਵੱਡੇ ਭਰਾਤਾ ਨੇ, ਆਪ ਨੂੰ ਸਭ ਨੇ ਦੱਸਿਆ ਹੋਣਾ। ਭਾਈ ਸਾਹਿਬ ਜੀ ਬਾਰਾਂ ਭਰਾ ਨੇ, ਸਿਰਫ ਇੱਕ ਅਮਰ ਚੰਦ ਜੀ ਦੀ ਮੌਤ ਬੁਖਾਰ ਚੜ੍ਹਨ ਨਾਲ ਹੋਈ, ਬਾਕੀ ਗਿਆਰਾਂ ਭਰਾ ਗੁਰੂ ਚਰਨਾਂ ਵਿੱਚ ਸ਼ਹੀਦ ਹੋਏ ਨੇ। ਭਾਈ ਦਿਆਲ ਦਾਸ ਦੇ ਪੁੱਤਰ ਜੀ ਨਰਮੋਹਗੜ੍ਹ ਦੀ ਜੰਗ, ਅਨੰਦਪੁਰ ਸਾਹਿਬ ਜਦੋਂ ਜੰਗਾਂ ਹੋਈਆਂ ਉਦੋਂ ਭਾਈ ਸਾਹਿਬ ਦੇ ਬੇਟੇ ਵੀ ਸ਼ਹੀਦ ਹੋਏ। ਭਾਈ ਦਿਆਲਾ ਜੀ ਨੂੰ ਦੇਗ ਗਰਮ ਕੀਤੀ ਗਈ ਪਾਣੀ ਦੀ, ਉਸ ਦੇਗ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ। ਉਂਝ ਕਈਆਂ ਤਾਂ ਤੇਲ ਦਾ ਜ਼ਿਕਰ ਵੀ ਕੀਤਾ, ਪਰ ਜੋ ਸਾਡੀ ਰਵਾਇਤ ਹੈ, ਪਰੰਪਰਾ ਹੈ, ਉਹਨੂੰ ਤੋੜ ਕੇ ਨਹੀਂ, ਉਬਲਦੀ ਹੋਈ ਦੇਗ ਵਿੱਚ ਭਾਈ ਸਾਹਿਬ ਜੀ ਨੇ ਆਪਣੇ ਚਰਨ ਪਾ ਦਿੱਤੇ, ਵਿੱਚ ਬਿਠਾ ਦਿੱਤੇ, ਚੌਂਕੜਾ ਮਾਰ ਕੇ ਬੈਠ ਗਏ। ਪਰ ਗੁਰਮੁਖੋ ਚੌਂਕੜਾ ਮਾਰ ਕੇ ਬੈਠਣ ਬੈਠਦਿਆਂ ਗੁਰੂ ਤੇਗ ਬਹਾਦਰ ਸਾਹਿਬ ਵੱਲ ਮੁਖ ਕਰ ਲਿਆ। ਲੋਕ ਚੁੱਪ ਸਨ, ਸ਼ਾਂਤ ਸਨ।
ਤੇ ਦੇਗ ਵਿੱਚੋਂ ਇੱਕ ਆਵਾਜ਼ ਆਈ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਮੇਰੀ ਸੱਚੀ ਸਰਕਾਰ, ਪੰਜਵੇਂ ਜਾਮੇ 'ਚ ਆਪ ਜੀ ਦੇ ਦਾਦਾ ਜੀ ਸਨ। ਉਸ ਦਿਨ ਵੀ ਕਿਹਾ ਗੁਰੂ ਅਰਜਨ ਦੇਵ ਜੀ ਦਾਦਾ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਨੇ। ਦਾਦੇ ਤੋਂ ਬਾਅਦ ਉਣਹੱਤਰ ਸਾਲ ਬਾਅਦ ਪੋਤਾ ਸ਼ਹੀਦ ਹੁੰਦਾ ਹੈ ਗੁਰੂ ਗੁਰੂ ਤੇਗ ਬਹਾਦਰ ਸਾਹਿਬ। ਆਵਾਜ਼ ਸੀ, ਸੱਚੇ ਪਾਤਸ਼ਾਹ, ਪੰਜਵੇਂ ਜਾਮੇ 'ਚ ਚੰਦੂ ਨੇ ਦੇਗ ਤਪਾਈ, ਮੁਰਤਜ਼ਾ ਖਾਂ ਸੀ, ਜਹਾਂਗੀਰ ਸੀ, ਤੁਸੀਂ ਉਸ ਦੇਗ ਦੇ ਉਬਲਦੇ ਪਾਣੀ ਨੂੰ ਸਹਾਰ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਨੂੰ ਉਸ ਭਾਣੇ ਨੂੰ ਖਿੜੇ ਮੱਥੇ ਸਵੀਕਾਰ ਕੀਤਾ। ਤੁਹਾਡੇ ਤੋਂ ਬਾਅਦ ਅੱਜ ਹੁਣ ਤੁਹਾਡਾ ਦੇਗ ਵਿੱਚ ਸਿੱਖ ਬਹਿਣ ਲੱਗਾ, ਉਸ ਤਰ੍ਹਾਂ ਸਹਾਰ ਜਾਇਓ ਜਿਵੇਂ ਪੰਜਵੇਂ ਜਾਮੇ ਵੀ ਸਹਾਰ ਗਏ ਸੀ। ਸਿੱਖ ਉਹ ਤਾਕਤ ਗੁਰੂ ਤੋਂ ਮੰਗਦਾ ਪਿਆ। ਭਾਈ ਸਾਹਿਬ ਭਾਈ ਦਿਆਲਾ ਜੀ ਦੇਗ ਉਬਾਲੀ ਗਈ ਜੀ, ਉਬਲਦੇ ਹੋਏ ਪਾਣੀ 'ਚ ਬੈਠੇ ਆ, ਪਰ ਮੁਖ ਤੋਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਪਏ ਆ, ਰਸਨਾ ਤੋਂ ਸਤਿਗੁਰੂ ਦੇ ਬਚਨ ਪੜ੍ਹ ਰਹੇ ਆ। ਪਿਆਰਿਓ, ਉਹ ਸਰੀਰ ਜਿਹੜਾ ਹੈ ਹੱਡੀਆਂ ਤੇ ਮਾਸ ਵੱਖ ਹੋਇਆ ਸੀ, ਸਾਰਾ ਨਹੀਂ ਜ਼ਿਆਦਾ ਢਲ ਗਿਆ, ਪਾਣੀ ਗਾਲ ਦਿੰਦਾ ਹੈ। ਭਾਈ ਸਾਹਿਬ ਭਾਈ ਦਿਆਲਾ ਜੀ ਦੇ ਜਿਸਮ ਨੂੰ ਇੱਥੇ ਬਾਹਰ ਸੁੱਟਿਆ ਗਿਆ। ਭਾਈ ਸਾਹਿਬ ਦੇ ਦੋ ਟੁਕੜੇ ਹੋਏ ਭਾਈ ਮਤੀ ਦਾਸ ਜੀ ਦੇ। ਤੀਸਰੇ ਗੁਰਮੁਖੋ ਭਾਈ ਸਾਹਿਬ ਭਾਈ ਸਤੀ ਦਾਸ ਜੀ, ਅਰਬ ਫਾਰਸੀ ਦਾ ਮਹਾਨ ਵਿਦਵਾਨ, ਉਹਨਾਂ ਨੂੰ ਰੂੰ ਵਿੱਚ ਲਪੇਟਿਆ ਗਿਆ। ਇਉਂ ਕਹਿ ਲਓ ਰੂੰ ਉਹਨਾਂ ਦੇ ਚਾਰ ਚੁਫੇਰੇ ਲਪੇਟ ਦਿੱਤਾ ਗਿਆ। ਸੱਚੇ ਪਾਤਸ਼ਾਹ ਪਿੰਜਰੇ 'ਚ ਖਲੋਤੇ ਦੇਖ ਰਹੇ ਆ। ਭਾਈ ਸਾਹਿਬ ਭਾਈ ਸਤੀ ਦਾਸ ਜੀ ਨੂੰ ਜੀ ਅੱਗ ਦਾ ਲਾਂਬੂ ਲਾਇਆ ਗਿਆ। ਮੈਂ ਰਾਤ ਵੀ ਕਿਹਾ, ਜਿਵੇਂ ਮੋਮਬੱਤੀ ਬਲ ਪਵੇ ਤੇ ਮੋਮ ਢਲਣ ਲੱਗ ਪੈਂਦੀ ਹੈ, ਭਾਈ ਮਤੀ ਦਾਸ ਜੀ ਦਾ ਜਿਸਮ ਇਉਂ ਸਮਝੋ ਕਿ ਉਹਨਾਂ ਦੇ ਤਨ ਦਾ ਜਿਹੜਾ ਮਾਸ ਹੈ ਉਹ ਅੱਗ ਦੇ ਨਾਲ ਢਲਣਾ ਸ਼ੁਰੂ ਹੋ ਗਿਆ। ਪਿਆਰਿਓ, ਭਾਈ ਮਤੀ ਦਾਸ ਵੀ ਸ਼ਹੀਦ ਕਰਤੇ, ਭਾਈ ਸਤੀ ਦਾਸ ਜੀ ਵੀ ਸ਼ਹੀਦ ਹੋ ਗਏ, ਭਾਈ ਸਾਹਿਬ ਭਾਈ ਦਿਆਲਾ ਜੀ ਸ਼ਹੀਦ ਹੋ ਗਏ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਪਵਿੱਤਰ ਰਸਨਾ ਤੋਂ ਤਿੰਨ ਵਾਰੀ ਆਵਾਜ਼ ਆਈ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਮੈਂ ਆਪ ਨੂੰ ਬੇਨਤੀ ਕਰਾਂ ਜੀ, ਅੱਜ ਅਸੀਂ ਉਹਨਾਂ ਸ਼ਹੀਦ ਸਿੱਖਾਂ ਨੂੰ ਯਾਦ ਪਏ ਕਰਦੇ ਹਾਂ। ਇਹ ਸਾਡਾ ਮਾਨ ਮੱਤਾ ਉਹ ਇਤਿਹਾਸ ਹੈ ਕਿ ਜਿਹੜਾ ਚੁਰਸਤੇ ਵਿੱਚ ਬੋਲਦਾ ਪਿਆ ਹੈ ਕਿ ਸਿੱਖ ਕਦੀ ਸਿਦਕ ਨਹੀਂ ਹਾਰਦੇ। ਆਪਾਂ ਵੀ ਅਰਦਾਸ ਕਰੀਏ, ਸਤਿਗੁਰੂ ਸਾਨੂੰ ਸਿੱਖੀ ਦੀ ਦਾਤ ਬਖਸ਼ੋ, ਭਜਨ ਬੰਦਗੀ ਦੀ ਦਾਤ ਬਖਸ਼ੋ, ਸਿਦਕ ਦੀ ਦਾਤ ਬਖਸ਼ੋ। ਸਮਾਂ ਹੋ ਚੁੱਕਾ ਹੈ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੱਲ੍ਹ ਨੂੰ ਆਪਾਂ ਫਿਰ ਅੱਗੇ ਵਿਚਾਰ ਕਰਾਂਗੇ, ਸ਼ਲੋਕ ਵੀ ਸੰਪੂਰਨ ਕਰ ਦਿਆਂਗੇ। ਪਰ ਅੱਜ ਇਹ ਗੱਲ ਯਾਦ ਰੱਖਿਓ, ਸਾਰੀ ਦੁਨੀਆ ਸਾਥ ਛੱਡ ਜਾਏ, ਸਿਮਰਨ, ਸਿਮਰਨ ਕਦੀ ਸਾਥ ਨਹੀਂ ਛੱਡਦਾ ਹੁੰਦਾ। ਸਤਿਗੁਰਾਂ ਦੇ ਬਚਨ ਨੇ ਕਿ ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਇੱਕ ਹੋਰ ਬੇਨਤੀ ਕਰਾਂ, ਸਤਿਗੁਰੂ ਜੀ ਦੀ ਅਜ਼ਮਤ ਵਰਤੀ ਹੈ ਇਸ ਥਾਂ ਤੇ, ਕਿਰਪਾ ਵਰਤੀ ਇਸ ਥਾਂ ਦੇ ਉੱਤੇ। ਅੱਜ ਮੇਰੇ ਮਨ ਸੀ ਕਿ ਮੰਨ ਲਓ ਕਿ ਜਪਜੀ ਸਾਹਿਬ ਦੀ ਆਵਾਜ਼ ਉਹਨਾਂ ਟੁਕੜਿਆਂ ਵਿੱਚੋਂ ਆ ਰਹੀ ਹੈ। ਸਤਿਗੁਰੂ ਜੀ ਦੇ ਸਿੱਖ ਉਹ ਸ਼ਹਾਦਤ ਦਾ ਜਾਮ ਪੀ ਰਹੇ ਆ। ਸਿੱਖ ਤੇ ਗੁਰੂ ਦਾ ਪਿਆਰ, ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਹੈ, ਕਹਿੰਦੇ ਖੇ ਮੇਰੇ ਮਨ ਤੂੰ ਇਸ ਤਰ੍ਹਾਂ ਪਰਮਾਤਮਾ ਤੇ ਗੁਰੂ ਨੂੰ ਪਿਆਰ ਕਰ ਜਿਵੇਂ ਦੁੱਧ ਤੇ ਪਾਣੀ ਆਪਸ ਵਿੱਚ ਪਿਆਰ ਕਰਦੇ। ਫਿਰ ਆਏ ਸੁਣੋ, ਬਚਨ ਹੈ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਮਹਾਰਾਜ ਦੀ ਅਸ਼ਟਪਦੀ ਹੈ, ਮਨ ਰੇ ਕਿਉਂ ਛੂਟੈ ਬਿਨ ਪਿਆਰ ਵਾਲਾ ਸ਼ਬਦ ਕਰ ਰਹਾ ਦੀਆਂ ਤੁਕਾਂ। ਮਹਾਰਾਜ ਕਹਿੰਦੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਜਿਵੇਂ ਪਾਣੀ ਦਾ ਤੇ ਦੁੱਧ ਦਾ ਇੱਕ ਪੱਖ ਲਈਦਾ ਹੁੰਦਾ ਉਦਾਹਰਨ ਦਾ। ਹੁਣ ਜਦੋਂ ਆਪਾਂ ਪਾਣੀ ਨੂੰ ਦੁੱਧ ਵਿੱਚ ਪਾਉਂਦੇ ਹਾਂ, ਦੁੱਧ ਆਪਣਾ ਰੂਪ ਦੇ ਦਿੰਦਾ, ਪਾਣੀ ਆਪਣਾ ਰੂਪ ਦਿੰਦਾ। ਜਿੰਨੀ ਕੀਮਤ ਪਾਣੀ ਦੀ ਪੈਂਦੀ ਹੈ, ਦੁੱਧ ਦੀ ਪੈਂਦੀ ਹੈ, ਉਨੀ ਕੀਮਤ ਪਾਣੀ ਦੀ ਪੈ ਜਾਂਦੀ ਹੈ ਜੀ। ਆਪਣਾ ਰੂਪ ਦਿੰਦਾ, ਆਪਣੀ ਜਿੰਨੀ ਕੀਮਤ ਪਵਾਉਂਦਾ। ਤੇ ਸੰਗਤ ਜੀ, ਪਰ ਦੇਖੋ ਮੁਹੱਬਤ, ਜਿਹਨੇ ਥਾਂ ਦਿੱਤੀ, ਰੂਪ ਦਿੱਤਾ, ਜਦੋਂ ਉਸ ਮਿਲੇ ਹੋਏ ਦੁੱਧ ਨੂੰ, ਪਾਣੀ ਨੂੰ, ਸਾਡੇ ਪੁਰਾਣੇ ਸਮੇਂ ਹੰਦਾਲ ਕਹਿੰਦੇ ਹੁੰਦੇ ਸਨ, ਉਸ ਪਾਣੀ ਨਾਲ ਮਿਲੇ ਹੋਏ ਦੁੱਧ ਨੂੰ ਜਦੋਂ ਚੁੱਲ੍ਹੇ ਤੇ ਰੱਖਦੇ ਨੇ, ਥੱਲੇ ਉਹਦੇ ਅੱਗ ਬਾਲਦੇ ਨੇ, ਯਾਦ ਰੱਖਿਓ ਪਾਣੀ ਪਹਿਲਾਂ ਸੜਦਾ, ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ। ਅੱਗ ਲੱਗੀ ਤੇ ਪਾਣੀ ਸੜਨ ਲੱਗ ਪਿਆ। ਤੇ ਦੇਖੋ ਮੈਂ ਆਪਣੇ ਕੋਲੋਂ ਬੇਨਤੀ ਕਰਾਂਗਾ, ਪਾਣੀ ਕਿਉਂ ਪਹਿਲਾਂ ਕੁਰਬਾਨ ਹੁੰਦਾ ਪਿਆ? ਇਹ ਨਹੀਂ ਕਿ ਸਾਥ ਛੱਡ ਕੇ ਜਾ ਰਿਹਾ। ਗੁਰੂ ਸਾਹਿਬ ਨੇ ਬਚਨ ਕੀਤਾ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆ ਵਟਣ ਆਪੇ ਖਵੈ ਦੁੱਧ ਕੋ ਖਪਨ ਨਾ ਦੇ। ਹੁਣ ਉਸ ਪਾਣੀ ਪਹਿਲਾਂ ਧੋਖਾ ਦੇ ਕੇ ਨਹੀਂ, ਉਹ ਚਾਹੁੰਦਾ ਕਿ ਜਿਸ ਨੇ ਥਾਂ ਦਿੱਤੀ, ਰੂਪ ਦਿੱਤਾ, ਮੈਂ ਇਸ ਤੋਂ ਪਹਿਲਾਂ ਇਹਨੂੰ ਆਂਚ ਆਵੇ, ਮੈਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ। ਪਾਣੀ ਪਹਿਲਾਂ ਸੇਕ ਲੱਗਦਾ ਜੀ, ਪਹਿਲਾਂ ਉੱਡਦਾ, ਕੁਰਬਾਨ ਕਰਦਾ, ਫਿਰ ਦੁੱਧ ਵੇਖੋ ਕਿੰਨੀ ਮੁਹੱਬਤ ਕਰਦਾ ਹੈ ਜੀ। ਜੇ ਦੇਖੀਏ ਮਹਾਰਾਜ ਨੇ ਦੋਨਾਂ ਦਾ ਕਿਹਾ, ਜੈਸੀ ਇਸ ਤਰ੍ਹਾਂ ਪ੍ਰੀਤ ਜੈਸੀ ਜਲ ਦੁੱਧ ਹੋਏ, ਇਹਦਾ ਮਤਲਬ ਦੁੱਧ ਵੀ ਪਿਆਰ ਕਰ ਰਿਹਾ। ਹੁਣ ਪਾਣੀ ਭਾਪ ਬਣ ਕੇ ਉੱਡਦਾ ਹੈ, ਜਦੋਂ ਥੱਲੇ ਅੱਗ ਦਾ ਸੇਕ ਲਾਉਂਦੇ ਨਾ, ਫਿਰ ਦੁੱਧ ਉਬਾਲਾ ਖਾਂਦਾ ਤੇ ਉਹ ਕਹਿੰਦਾ ਜਿਸ ਪਾਣੀ ਨੇ ਮੇਰੇ ਨੂੰ ਅੱਗ ਨੇ ਉਡਾਇਆ ਹੈ, ਉਹ ਉਬਾਲਾ ਇੰਨੀ ਤੇਜ਼ੀ ਨਾਲ ਨਿਕਲਦਾ, ਉਹ ਬਲਦੀ ਹੋਈ ਅੱਗ ਦੇ ਭਾਂਬੜ ਨੂੰ ਵੀ ਸ਼ਾਂਤ ਕਰ ਜਾਂਦਾ ਹੈ। ਮੈਂ ਬੇਨਤੀ ਕਰਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਸਨਮੁਖ ਤਿੰਨ ਸਿੱਖਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੀਆਂ ਪਈਆਂ ਨੇ। ਤਿੰਨੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਸਨਮਾਨਯੋਗ ਭਾਈ ਦਿਆਲਾ ਜੀ, ਤੇ ਸਤਿਗੁਰੂ ਸਿੱਖ ਨੂੰ ਇੰਨੀ ਮੁਹੱਬਤ ਕਰਦੇ ਨੇ ਜੀ, ਅੱਜ ਵੀ ਅਸੀਂ ਉਹਨਾਂ ਅੱਗੇ ਨਤਮਸਤਕ ਹੁੰਨੇ ਹਾਂ। ਇੰਨੀਆਂ ਕੁ ਬੇਨਤੀਆਂ ਚਲੋ ਪ੍ਰਵਾਨ ਕਰਿਓ। ਆਓ ਜੀ, ਥੋੜ੍ਹਾ ਜਿਹਾ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰੀਏ। ਅਰਥ ਫਿਰ ਮੈਂ ਕੱਲ੍ਹ ਕਰਾਂਗਾ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਸਰੋ ਸਾਰੇ ਕਰੋ ਕਿਰਪਾ ਜੀ, ਅੱਜ ਉੱਚੀ ਆਵਾਜ਼ ਵਿੱਚ ਜਿਵੇਂ ਰੋਜ਼ ਪੜ੍ਹਦੇ ਹੋ, ਕਰੋ ਕਿਰਪਾ। ਸਭ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ। ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਤਾਏ, ਘਰ ਨੌ ਨਿਧ ਆਵੈ ਤਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।